ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ N T V broadcast ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਕੱਲ੍ਹ ਜੋ ਬੀਜੇਪੀ ਵੱਲੋਂ ਤਿੰਨ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਉਹਨਾਂ ਵਿੱਚ ਇੱਕ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਮਨਜੀਤ ਸਿੰਘ ਮੰਨਾ ਜੀ, ਉਹਨਾਂ ਨੂੰ ਟਿਕਟ ਦਾ ਐਲਾਨ ਹੋਇਆ ਹੈ। ਉਹਨਾਂ ਦੇ ਘਰ ਦੇ ਸਾਹਮਣੇ ਖੜ੍ਹੇ ਹਾਂ। ਆਓ ਤੁਹਾਡੀ ਕਰਾਉਂਦੇ ਹਾਂ ਗੱਲਬਾਤ, ਕਰਦੇ ਹਾਂ ਭਾਈ ਨਾਲ ਗੱਲਬਾਤ। ਆ ਜਾਓ। ਭਾਈ ਕਿੱਥੇ ਬੈਠੇ? ਸਤਿ ਸ਼੍ਰੀ ਅਕਾਲ ਭਾਈ, ਬਹੁਤ ਬਹੁਤ ਮੁਬਾਰਕਾਂ ਜੀ। ਪਹਿਲਾਂ ਤਾਂ ਤੁਹਾਨੂੰ ਐਨ ਟੀ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਮਿਹਰਬਾਨੀ ਜੀ ਆਇਆਂ ਨੂੰ।
ਬੀਜੇਪੀ ਸਰਕਾਰ ਵੱਲੋਂ ਤੁਹਾਨੂੰ ਕੱਲ੍ਹ ਦੀ ਅਨਾਉਂਸ ਹੋਇਆ ਜੀ ਖਡੂਰ ਸਾਹਿਬ ਤੋਂ ਹਲਕਾ ਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਜੀ ਅਕਾਲ ਪੁਰਖ ਦਾ, ਸੱਚੇ ਪਾਤਸ਼ਾਹ ਦਾ, ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਗਰੀਬ ਸਿੱਖ ਨੂੰ ਬੜਾ ਵੱਡਾ ਮਾਣ ਬਖਸ਼ਿਆ। ਤੇ ਉਹਦੇ ਨਾਲ ਨਾਲ ਮੈਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਜਿਹਦੇ ਵਿੱਚ ਸਾਡੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਸਾਡੇ ਪਾਰਟੀ ਦੇ ਪ੍ਰਧਾਨ ਜੇ ਪੀ ਨੱਡਾ ਜੀ, ਸਾਡੇ ਪੰਜਾਬ ਦੇ ਇੰਚਾਰਜ ਵਿਜੇ ਰੂਪਾਨੀ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਤੇ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸ਼੍ਰੀ ਨਵਾਸ਼ਲੂ ਜੀ ਤੇ ਸਮੁੱਚੀ ਹਾਈ ਕਮਾਂਡ ਦਾ, ਕਿ ਜਿਨ੍ਹਾਂ ਨੇ ਸਾਡੇ ਤੇ ਬੜਾ ਵੱਡਾ ਵਿਸ਼ਵਾਸ ਕੀਤਾ। ਤੇ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ 'ਚ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਸਮੁੱਚੀ ਹਾਈ ਕਮਾਂਡ ਨੂੰ ਇਹ ਵਿਸ਼ਵਾਸ ਵੀ ਦਿਵਾਉਣਾ ਕਿ ਇਹ ਸੀਟ ਜਿਹੜੀ ਆ ਜਿੱਤ ਕੇ ਅਸੀਂ ਮੋਦੀ ਸਾਹਿਬ ਦੀ ਝੋਲੀ ਦੇ ਵਿੱਚ ਪਾਵਾਂਗੇ।
ਇੱਕ ਲਾਲਜੀਤ ਭੁੱਲਰ ਜੀ ਦਾ ਉਹਨਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੇ ਵਰਕਰਾਂ ਵੱਲੋਂ ਇਹ ਕਹਿਣਾ ਸੀਗਾ ਕਿ ਸਾਡੇ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਉਹਨਾਂ ਵਾਸਤੇ ਲੋਕ ਬਹੁਤ ਮੁੱਦਾ ਉਠਾ ਰਹੇ ਕਿ ਉਹਨਾਂ ਨੇ ਕੀ ਕਸੂਰ ਕੀਤਾ ਹੈ ਕਿ ਜਿਹੜਾ ਉਹਨਾਂ ਨੂੰ ਤੇ ਉਹਨਾਂ ਦਾ ਮੁਸ਼- ਤੁਹਾਨੂੰ ਜਦੋਂ ਵੋਟਾਂ ਕਹਿਣ ਗਏ ਤੁਹਾਨੂੰ ਕੋਈ ਉਹਨਾਂ ਦਾ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ?
ਇਹ ਤਾਂ ਪੰਜਾਬ ਸਰਕਾਰ ਨੇ ਜੋ ਵੀ ਕੀਤਾ ਸਾਰਾ ਕੁਝ ਇਹ ਕਰਿਆ ਜੀ, ਸਾਡਾ ਇਹਦੇ ਨਾਲ ਤਾਂ ਕੋਈ ਸੰਬੰਧ ਨਹੀਂ ਹੈਗਾ। ਬਾਕੀ ਜਿੱਥੇ ਕਿਤੇ ਸਾਡਾ ਲੋਕਾਂ ਨਾਲ ਮੇਲ ਮਿਲਾਪ ਆ, ਸਾਡੇ ਥਾਂ ਅਸੀਂ ਜਾਂਦੇ ਹਾਂ, ਕੋਈ ਇਹੋ ਜਿਹੀ ਸਾਨੂੰ ਤਾਂ ਕੋਈ ਪਰੇਸ਼ਾਨੀ ਨਹੀਂ ਹੈਗੀ।
ਬਾਕੀ ਦਿੱਲੀ ਕਿਸਾਨ ਜੋ ਬੈਠੇ ਨੇ ਉਹਨਾਂ ਵੱਲੋਂ ਵੀ ਤੁਹਾਡਾ ਕਾਫੀ ਤੇ ਮੋਦੀ ਸਰਕਾਰ ਦੇ ਵਿਰੋਧ ਦੇ ਵਿੱਚ ਕਾਫੀ ਕਿਸਾਨ ਉਤਰ ਰਹੇ ਨੇ, ਕਾਫੀ ਥਾਂ ਥਾਂ ਵਿਰੋਧ ਕਰਦੇ ਪਏ ਨੇ, ਫਿਰ ਉਹਨਾਂ ਨੂੰ ਤੁਸੀਂ ਘਰ ਘਰ ਵੋਟਾਂ ਕਹਿਣ ਜਾਣਾ ਤੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਹੀ ਬੇਨਤੀ ਕਰਨੀ ਚਾਹੂੰਗਾ ਕਿ ਆਪਾਂ ਸਾਰੇ ਤਕੜੇ ਹੋ ਕੇ ਆਪਣਾ ਇੱਥੋਂ ਨੁਮਾਇੰਦਾ ਚੁਣ ਕੇ ਦਿੱਲੀ ਭੇਜੀਏ। ਜੇ ਸਾਡਾ ਨੁਮਾਇੰਦਾ ਕੋਈ ਇੱਥੋਂ ਜਾਊਗਾ ਤਾਂ ਤਾਂ ਹੀ ਸਾਡੀ ਉੱਥੇ ਗੱਲ ਕਰ ਸਕੂਗਾ। ਜੇ ਸਾਡਾ ਉੱਥੇ ਪਾਰਲੀਮੈਂਟ ਦੇ ਵਿੱਚ ਬੰਦਾ ਹੀ ਕੋਈ ਨਾ ਗਿਆ ਤੇ ਸਾਡੀ ਗੱਲ ਕੌਣ ਕਰੂਗਾ? ਮੈਂ ਇਹਨਾਂ ਕਿਸਾਨ ਵੀਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹੋ ਜਿਹੀ ਟਕਰਾਓ ਦੀ ਜਿਹੜੀ ਸਥਿਤੀ ਹੈ, ਜਿੱਦਾਂ ਉਹ ਸਾਡੇ ਵੀਰ ਕਹਿ ਰਹੇ ਨੇ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਅਸੀਂ ਰੈਲੀਆਂ ਨਹੀਂ ਕਰਨ ਦੇਣੀਆਂ, ਮੀਟਿੰਗਾਂ ਨਹੀਂ ਕਰਨ ਦੇਣੀਆਂ, ਇਹ ਤਾਂ ਕਿਤੇ ਵੀ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਕਿ ਕਿਸੇ ਨੂੰ ਆਪਾਂ ਰੈਲੀਆਂ ਕਰਨ ਤੋਂ ਜਾਂ ਮੀਟਿੰਗਾਂ ਕਰਨ ਤੋਂ ਰੋਕ ਸਕਦੇ ਹਾਂ। ਮੇਰੀ ਤਾਂ ਉਹਨਾਂ ਨੂੰ ਇਹ ਬੇਨਤੀ ਹੈ ਕਿ ਆਪਾਂ ਸਾਰੇ ਤਕੜੇ ਹੋ ਕੇ ਡਟ ਕੇ ਸਾਥ ਦਈਏ, ਕਿਉਂਕਿ ਕੰਧ ਤੇ ਲਿਖਿਆ ਕਿ ਮੋਦੀ ਸਾਹਿਬ ਨੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣ ਜਾਣਾ।
ਤੇ ਜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਨੇ ਤੇ ਸਾਡਾ ਇੱਥੋਂ ਖਡੂਰ ਸਾਹਿਬ ਦਾ ਕੋਈ ਨੁਮਾਇੰਦਾ ਹੀ ਨਹੀਂ ਉੱਥੇ ਜਾਊਗਾ ਤੇ ਸਾਡੀ ਗੱਲ ਕੌਣ ਕਰੂਗਾ? ਸੋ ਮੇਰੀ ਬੇਨਤੀ ਆ ਕਿ ਆਪਾਂ ਨੂੰ ਸਗੋਂ ਤਕੜੇ ਹੋ ਕੇ ਮਦਦ ਕਰਨੀ ਚਾਹੀਦੀ ਆ, ਆਪਣੇ ਨੁਮਾਇੰਦੇ ਉੱਥੇ ਭੇਜਣੇ ਚਾਹੀਦੇ ਆ ਤਾਂ ਕਿ ਉੱਥੇ ਜਾ ਕੇ ਸਾਡੇ ਕਿਸਾਨਾਂ ਦੀ ਗੱਲ ਕਰ ਸਕਣ, ਸਾਡੇ ਗਰੀਬ ਲੋਕਾਂ ਦੀ ਗੱਲ ਕਰ ਸਕਣ। ਸਾਡਾ ਬਾਰਡਰ ਦਾ ਏਰੀਆ ਵਾ, ਬਾਰਡਰ ਦੀਆਂ ਬੜੀਆਂ ਸਮੱਸਿਆਵਾਂ ਨੇ ਕਿਸਾਨਾਂ ਦੀ, ਜਿਵੇਂ ਤਾਰਾਂ ਤੋਂ ਪਾਰ ਜ਼ਮੀਨ ਆ, ਉਹਦੇ ਮੁਆਵਜ਼ੇ ਦੀ ਗੱਲ ਆ, ਉਹਨਾਂ ਨੂੰ ਜਾਣ ਆਉਣ ਦੀ ਬੜੀ ਮੁਸ਼ਕਲ ਆ, ਉਹਦੀ ਗੱਲ ਆ। ਉਹ ਸਾਰੀਆਂ ਗੱਲਾਂ ਤਾਂ ਹੀ ਹੋ ਸਕਦੀਆਂ ਨੇ ਕਿ ਜੇਕਰ ਸਾਡਾ ਨੁਮਾਇੰਦਾ ਇੱਥੋਂ ਜਿੱਤ ਕੇ ਜਾਊਗਾ। ਸੋ ਮੇਰੀ ਬੇਨਤੀ ਆ ਕਿ ਆਪਾਂ ਨੂੰ ਇਹੋ ਜਿਹੀਆਂ ਜਿਹੜੀਆਂ ਟਕਰਾਓ ਵਾਲੀ ਸਥਿਤੀ ਆ ਉਹ ਨਹੀਂ ਅਪਣਾਉਣੀ ਚਾਹੀਦੀ, ਸਾਨੂੰ ਸਗੋਂ ਡਟ ਕੇ ਆਪਣਾ ਨੁਮਾਇੰਦਾ ਉੱਥੇ ਭੇਜਣਾ ਚਾਹੀਦਾ ਤਾਂ ਕਿ ਸਾਡੀ ਉੱਥੇ ਗੱਲ ਹੋ ਸਕੇ।
ਇੱਕ ਨਸ਼ਿਆਂ ਦਾ ਮੁੱਦਾ, ਕੇਜਰੀਵਾਲ ਸਾਹਿਬ ਨੇ ਸੱਤਾਂ ਦਿਨਾਂ ਦੇ ਵਿੱਚ ਅਸੀਂ ਹਫ਼ਤੇ 'ਚ ਸਾਨੂੰ ਸਰਕਾਰ ਬਣਾ ਦਿਓ, ਹਫ਼ਤੇ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ। ਜੇ ਲੋਕ ਖਡੂਰ ਸਾਹਿਬ ਹਲਕਾ ਦੇ ਲੋਕ ਤੁਹਾਨੂੰ ਐਤਕਾਂ ਜਿੱਤ ਦਾ ਸਿਹਰਾ ਪਹਿਨਾ ਕੇ ਤੇ ਫਿਰ ਮੁੱਦੇ ਦਾ ਨਸ਼ੇ ਵਾਲਾ ਮੁੱਦਾ ਹੈ, ਜੇ ਤੁਸੀਂ ਜੜ੍ਹ ਤੋਂ ਖਤਮ ਕਰਨ ਦੀ ਕੋਸ਼ਿਸ਼ ਕਰੋ।
ਇਹ ਤਾਂ ਬਹੁਤ ਹੀ ਸਾਰਿਆਂ ਵਾਸਤੇ ਇੱਕ ਚਿੰਤਾ ਦਾ ਵਿਸ਼ਾ, ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ, ਇਹਨੂੰ ਠੱਲਣ ਦੀ ਲੋੜ ਆ, ਨਹੀਂ ਤੇ ਸਾਡੀ ਨੌਜਵਾਨੀ ਜਿਹੜੀ ਆ ਬਰਬਾਦ ਹੁੰਦੀ ਜਾ ਰਹੀ ਆ। ਅਸੀਂ ਗੱਲਾਂ ਕਰੀ ਜਾਂਦੇ ਆ ਕਿ ਅਸੀਂ ਉਹ ਆਪਣਾ ਪੰਥ ਬਚਾਓ ਜੀ, ਪੰਜਾਬ ਬਚਾਓ ਜੀ, ਜੇ ਸਾਡੀ ਜਵਾਨੀ ਨਾ ਬਚੀ ਤੇ ਅਸੀਂ ਬਾਕੀ ਕੀ ਕਰਾਂਗੇ ਜੀ? ਇਹ ਤਾਂ ਸਭ ਤੋਂ ਵੱਡਾ ਸਾਡੇ ਸਾਰਿਆਂ ਵਾਸਤੇ ਪਾਰਟੀ ਪੱਧਰ ਤੋਂ ਵੀ ਉੱਪਰ ਉੱਠ ਕੇ ਇਹ ਨੌਜਵਾਨੀ ਨੂੰ ਅੱਜ ਬਚਾਉਣ ਦੀ ਲੋੜ ਆ। ਇਹ ਤਾਂ ਹੀ ਬਚ ਸਕਦੀ ਆ ਸਾਡੀ ਨੌਜਵਾਨੀ, ਤਾਂ ਹੀ ਨਸ਼ਾ ਪੰਜਾਬ ਚੋਂ ਖਤਮ ਹੋ ਸਕਦਾ ਜੇਕਰ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਊਗੀ। ਇੱਥੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਬਿਲਕੁਲ ਹੀ ਕੋਈ ਹੈ ਨਹੀਂ ਆ, ਜਿੱਥੇ ਮਰਜ਼ੀ ਕੋਈ ਕਿਸੇ ਨੂੰ ਗੋਲੀ ਮਾਰ ਕੇ ਗਾਂਹ ਜਾਂਦਾ। ਅੱਜ ਤੁਸੀਂ ਦੇਖ ਲਓ, ਸਾਡੇ ਨਾਲ ਹੀ ਸਟੇਟ ਹੈਗੀ ਆ ਯੂਪੀ, ਜਿੱਥੇ ਕਿ ਕੋਈ ਕੰਨ 'ਚ ਪਿਆ ਨਹੀਂ ਰੜਕਦਾ, ਉੱਥੇ ਤਾਂ ਹੀ ਸਾਰਾ ਕੁਝ ਇਹ ਹੋ ਸਕਿਆ ਕਿ ਜੇ ਉੱਥੇ ਬੀਜੇਪੀ ਦੀ ਸਰਕਾਰ ਬਣੀ ਆ। ਤੇ ਮੈਂ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ ਤਾਂ ਕਿ ਸਾਡਾ ਅਮਨ ਚਾਨ ਚੈਨ ਜਿਹੜਾ ਇੱਥੇ ਬਹਾਲ ਰਹਿ ਸਕੇ, ਨਸ਼ਾ ਖਤਮ ਹੋ ਸਕੇ, ਇੱਥੋਂ ਗੈਂਗਸਟਰ ਖਤਮ ਹੋ ਜਾਣ, ਇੱਥੋਂ ਜਿਹੜਾ ਵਾ ਗੁੰਡਾਗਰਦੀ ਉਹ ਖਤਮ ਹੋ ਜੇ, ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਉਹ ਖਤਮ ਹੋ ਸਕਣ। ਇਹ ਤਾਂ ਹੀ ਹੋਣੀਆਂ ਜੇ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਸੇਵਾ ਦਾ ਮੌਕਾ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਭਾਈ।
Thank you.